ਦਿਲ ਨੂੰ ਮੋਹ ਲੈਂਦਾ ਮਨ ਮੋਹਣਾ, ਭਸਮਾਂ ਲਾ ਕੇ ਹੋਰ ਵੀ ਸੋਹਣਾ। ਹਾਂ, ਦਿਲ ਨੂੰ ਮੋਹ ਲੈਂਦਾ ਮਨ ਮੋਹਣਾ, ਭਸਮਾਂ ਲਾ ਕੇ ਹੋਰ ਵੀ ਸੋਹਣਾ। ਰੂਪ ਸੁਹਾਣਾ, ਰੂਪ ਸੁਹਾਣਾ, ਰੂਪ ਸੁਹਾਣਾ ਲੱਗੇ ਭੋਲੇ ਸ਼ੰਕਰ ਦਾ। ਡਮ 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 ਡਮਰੂ ਵੱਜੇ ਭੋਲੇ ਸ਼ੰਕਰ ਦਾ। ਡਮ ਡਮ ਡਮਰੂ ਵੱਜੇ ਭੋਲੇ ਸ਼ੰਕਰ ਦਾ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਰੰਗ ਵਿੱਚ ਆਇਆ ਹੈ ਮਸਤਾਨਾ, ਛੇੜੇ ਡਮਰੂ ਮਿੱਠੀਆਂ ਤਾਨਾਂ। ਛੇੜੇ ਡਮਰੂ ਮਿੱਠੀਆਂ ਤਾਨਾਂ, ਛੇੜੇ ਡਮਰੂ ਮਿੱਠੀਆਂ ਤਾਨਾਂ। ਹੋ ਰੰਗ ਵਿੱਚ ਆਇਆ ਹੈ ਮਸਤਾਨਾ, ਛੇੜੇ ਡਮਰੂ ਮਿੱਠੀਆਂ ਤਾਨਾਂ।
ਅੱਜ ਮਹਾਸ਼ਿਵਰਾਤਰੀ ਦੇ ਪਾਵਨ ਦਿਹਾੜੇ ਤੇ ਪਿੰਡ ਦਿਹਾਣਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਪ੍ਰਾਚੀਨ ਸ਼ਿਵ ਮੰਦਰ ਵਿਖੇ ਮਹਾਸ਼ਿਵਰਾਤਰੀ ਦਾ ਇਹ ਪ੍ਰਾਚੀਨ ਪੁਰਬ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ ਅਤੇ ਇਸ ਵਿੱਚ ਸਾਰੇ ਹੀ ਸਮੁੱਚੇ ਨਗਰ ਦੇ ਸੰਗਤਾਂ ਨੇ ਸਹਿਯੋਗ ਦੇ ਨਾਲ ਇਹ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਉਸ ਤੋਂ ਉਪਰੰਤ ਭਜਨ ਬੰਦਗੀ ਕਾਫੀ ਹੋਈ ਆਪਣੇ ਤੇ ਉਪਰੰਤ ਅਤੁੱਟ ਲੰਗਰ ਵਰਤ ਰਿਹਾ ਜੀ। ਜੈ ਸ਼ਿਵ ਸ਼ੰਕਰ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਜੈਕਾਰਾ ਭੋਲੇ ਸ਼ੰਕਰ ਜੀ ਮਹਾਰਾਜ ਦਾ।
ਬੋਲ ਸੱਚੇ
ਦਰਬਾਰ ਕੀ ਜੈ। ਅੱਜ ਪਿੰਡ ਦਿਹਾਣਾ ਵਿਖੇ ਸ਼ਿਵਰਾਤਰੀ ਦਾ ਸ਼ੁਭ ਦਿਹਾੜਾ ਸਮੂਹ ਨਗਰ ਵਾਸੀ, ਸਮੂਹ ਹਲਕਾ ਚੱਬੇਵਾਲ ਦੇ ਨਿਵਾਸੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਰੀ ਸਾਧ ਸੰਗਤ ਨੇ ਵੱਧ ਚੜ੍ਹ ਕੇ ਇਸ ਸੇਵਾ ਕੀਤੀ ਅਤੇ ਵਿਸ਼ੇਸ਼ ਤੌਰ ਤੇ ਸਾਡੇ ਬੱਬੂ ਪੰਡਤ ਜੀ ਦਾ ਵਿਸ਼ੇਸ਼ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਆਪਣੇ ਜ਼ਰੂਰੀ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਇਸ ਮੇਲੇ ਨੂੰ ਚਾਰ ਚੰਨ ਲਾਏ। ਅਸੀਂ ਇਹਨਾਂ ਦਾ ਸਾਰੇ ਪਿੰਡ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਜੀ।